ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਮਿੱਤਰੋ ਨੀਲੀ ਰਾਵੀ ਨਸਲ ਦਾ ਬਹੁਤ ਹੀ ਸੋਹਣਾ ਸਾਹਣ ਦਿਖਾ ਰਹੇ ਹਾਂ। ਬਾਕੀ ਬਾਈ ਤੋਂ ਜਾਣਕਾਰੀ ਲਵਾਂਗੇ ਤੇ ਕਿੰਨੇ ਟਾਈਮ ਦਾ ਤੇ ਕਿੰਨਾ ਮਾਂ ਦਾ ਦੁੱਧ ਆ। ਤੇ ਬਾਕੀ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਪਿੰਡ ਬੋਲਿਓ।
ਪਿੰਡ ਦਰਾਜ ਜੀ।
ਨਾਮ ਜੀ?
ਨਾਮ ਕਾਲਾ ਜੀ, ਪਿੰਡ ਦਰਾਜ ਜੀ, ਤਹਿਸੀਲ ਤਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬਾਈ?
ਚੁਰਾਨਵੇਂ ਸੱਤ ਤਿਰਾਸੀ ਜੀ।
ਹਾਂਜੀ।
ਚੁਰਾਨਵੇਂ ਛੇ ਸੱਠ ਜੀ।
ਚੁਰਾਨਵੇਂ ਛੇ ਸੱਤ, ਠੀਕ ਆ ਬਾਈ ਜੀ। ਤੇ ਜਿਹੜਾ ਇਹ ਨੀਲੀ ਰਾਵੀ ਨਸਲ ਦਾ ਸਾਹਣ ਆ ਜੀ, ਪਹਿਲਾਂ ਤਾਂ ਇਹ ਦੱਸੋ ਜੀ ਕਿ ਇਹਦੀ ਮਾਂ ਦਾ ਦੁੱਧ ਕਿੰਨਾ ਜੀ ਤੇ ਕਿੱਥੋਂ ਆਇਆ?
ਇਹ ਜੀ ਅਠਾਰਾਂ ਲੀਟਰ ਆ ਜੀ ਇਹਦੀ ਮਾਂ ਦਾ ਜੀ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲ ਇਸ ਵਕਤ ਹੈਗੀ ਹੈ ਜੀ।
ਮਾਂ ਤੁਹਾਡੇ ਕੋਲ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ, ਅਠਾਰਾਂ ਲੀਟਰ। ਇਹ ਆਇਆ ਕਿੱਥੋਂ ਬਾਈ ਜੀ?
ਇਹ ਅਜੂਬਾ ਜੀ, ਅਜੂਬਾ ਸਾਹਨ ਤੋਂ ਡਾਇਰੈਕਟ ਕ੍ਰਾਸਿੰਗ ਹੋਈ ਵੀ ਆ।
ਠੀਕ ਹੈ ਜੀ, ਜਿੱਥੇ ਵੀ ਮੇਨ ਪਿੱਪਲ ਸਿੰਘ।
ਹਾਂ, ਪਿੱਪਲ ਸਿੰਘ ਵਾਲਾ ਜੀ।
ਠੀਕ ਹੈ ਬਾਈ ਜੀ, ਇੱਕ ਮਾੜਾ ਜਿਹਾ ਇੱਧਰ ਨੂੰ ਮੂਹਰੀ ਫੜ ਕੇ ਦੇਖੋ, ਮਾੜਾ ਜਿਹਾ ਫੇਸ ਦਿਖਾ ਦਈਏ ਕੱਟੇ ਦਾ। ਨੀਲੀ ਰਾਵੀ ਨਸਲ ਚ ਆ ਪੂਰਾ, ਅੱਖਾਂ ਅੱਖਾਂ ਦੀ ਗਹਿਰਾਈ ਦੇਖ ਲਓ, ਇੱਧਰ ਦੀ ਅੱਖ ਵੀ ਜਮਾ ਮਣਕਣੀ ਅੱਖ ਹੈ, ਪੂਰਾ ਸੋਹਣਾ ਕੱਟਾ ਗਾ। ਬਾਕੀ ਜਿਹੜੇ ਵੀ ਕਿਸਾਨ ਭਰਾ ਨੂੰ ਜ਼ਰੂਰਤ ਹੋਈ ਤੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਬਾਈ ਤੋਂ ਜਾਣਕਾਰੀ ਵੀ ਲੈਣੇ ਆ ਤੇ ਟੈਸਟੀਕਲਾਂ ਦੀ ਬਣਤਰ ਵੀ ਦਿਖਾ ਦਿੰਨੇ ਆ, ਉਹ ਤੁਸੀਂ ਆਪ ਪਰਖ ਕਰਨੀ ਹੈ। ਟੈਸਟੀਕਲ ਵੀ ਬਹੁਤ ਸੋਹਣੇ ਆ, ਬਸ ਲੰਮੇ ਆ ਤੇ ਦੁੱਧ ਵਾਲਾ ਬੱਚਾ ਗਾ। ਤੇ ਬਾਕੀ ਬਾਈ ਇਹ ਤੁਸੀਂ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਡੇਢ ਲੱਖ ਰੁਪਏ।
ਡੇਢ ਲੱਖ ਰੁਪਈਆ ਰੇਟ ਆ ਬਾਈ ਦਾ। ਤੇ ਨੈਟ ਡੇਢ ਲੱਖ ਰੁਪਏ ਰੇਟ ਕਰਤਾ ਜੀ। ਬਾਕੀ ਇਹਨਾਂ ਦੀ ਮਾਂ ਵਗੈਰਾ ਦਿਖਾ ਸਕਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਕੀ ਜਿਹੜੇ ਸਾਹਣ ਦੀ ਮਾਂ ਗਈ ਉਹ ਬਾਈ ਦੇ ਫਾਰਮ ਤੇ ਹੀ ਆ। ਇਹਨੇ ਬਾਈ ਤੁਹਾਡੇ ਕੋਲੇ ਦੁੱਧ ਕਿੰਨਾ ਕੱਢਿਆਗਾ?
ਅਠਾਰਾਂ ਲੀਟਰ ਹੈ ਜੀ।
ਅਠਾਰਾਂ ਲੀਟਰ।
ਹਾਂਜੀ।
ਬਾਕੀ ਤੁਸੀਂ ਮੱਝ ਦੇਖ ਲਓ ਬਾਈ, ਦੱਸਦੀ ਵੀ ਆ। ਤੇ ਹੁਣ ਇਸ ਟਾਈਮ ਬੂਰੇ ਨਾਰਲੀ ਤੋਂ ਗੱਭਣ ਆ। ਕਿੰਨੇ ਟਾਈਮ ਦੀ ਗੱਭਣ ਆ ਬਾਈ?
ਸਾਢੇ ਛੇ ਮਹੀਨੇ ਦੀ।
ਸਾਢੇ ਛੇ ਮਹੀਨੇ ਦੀ ਗੱਭਣ ਆ। ਤੇ ਮੰਨ ਕੇ ਚਲੋ ਗੱਭਣ ਹੋ ਕੇ ਕਿੰਨਾ ਕੁ ਦੁੱਧ ਕੱਢੀ ਜਾਂਦੀ ਹੈ ਬਾਈ?
ਦੇ ਦਿੰਦੀ ਆ ਬਾਈ ਦਸ ਬਾਰਾਂ ਲੀਟਰ।
ਠੀਕ ਹੈ ਜੀ। ਮੈਂ ਬਹੁਤ ਵਧੀਆ ਦੁੱਧ ਕੱਢਦੀ ਹੈ ਮੱਝ। ਬਾਕੀ ਬਹੁਤ ਸੋਹਣੇ ਬੱਚੇ ਪਾਉਂਦੀ ਹੈ, ਜਿਵੇਂ ਮੱਝ ਤਾਂ ਬਹੁਤ ਸੋਹਣੀ ਹੈਗੀ।
ਹਾਂਜੀ।
ਮਾਦਰੀ ਗੋਡੀ ਦੀ ਹੈ, ਨੀਲੀ ਰਾਵੀ ਨਸਲ ਦੀ ਜਿਵੇਂ ਆਪਾਂ ਕਹਿੰਦੇ ਆ ਨਾ। ਬਾਕੀ ਆਹ ਕੱਟੀ ਪਹਿਲਾਂ ਵਾਲੇ ਸੂਏ ਦੀ ਆਹ ਕੱਟੀ ਆ ਬਾਈ।
ਹਾਂਜੀ।
ਪਹਿਲਾਂ ਜਦੋਂ ਆਈ ਸੂਏ ਸੀ। ਇਹ ਕਿਹੜੇ ਦੀ ਹੈ ਜੀ?
ਡਾਇਮੰਡ ਦੀ ਆ।
ਡਾਇਮੰਡ ਦੀ, ਡਾਇਮੰਡ ਦੀ ਕੱਟੀ ਆ, ਬਹੁਤ ਸੋਹਣਾ ਬੱਚਾ, ਝੋਲੀ ਵੀ ਦੇਖ ਲਓ ਬਹੁਤ ਸੋਹਣੀ ਆ। ਬਾਕੀ ਜਿਹੜੇ ਵੀ ਕਿਸਾਨ ਭਰਾ ਨੂੰ ਜ਼ਰੂਰਤ ਹੋਈ ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਉਹ ਕੱਟਾ ਜੀ ਇਹਦਾ ਮੱਝ ਦਾ।
ਬਾਕੀ ਜਿਹੜਾ ਹੁਣ ਸੂਈ ਸੀ ਜੀ ਆਹ ਕੱਟਾ ਗਾ ਖੁਦਾ ਬਖਸ਼ ਦਾ।
ਖੁਦਾ ਬਖਸ਼। ਹਾਂ।
ਅੱਖਾਂ ਉੱਖਾਂ ਦੇਖ ਲਓ ਬਾਈ, ਇਹ ਬਾਈ ਨੇ ਆਪਦੇ ਰਿਸ਼ਤੇਦਾਰਾਂ ਨੂੰ ਗਿਫਟ ਕਰਿਆਗਾ। ਬਾਕੀ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ।